ਆਪ ਸਭ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ। ਅੱਜ ਦੀ ਪ੍ਰੈਸ ਕਾਨਫਰੰਸ ਕਰਨ ਦਾ ਮੁੱਖ ਕਾਰਨ ਹੈ, Punjab ਦੇ ਜਿਹੜੇ ਨਿੱਜੀ ਸਕੂਲ ਹੈ, ਉਹ ਆਪਣੀ ਮਨਮਾਨੀ ਕਰ ਰਹੇ ਹੈ। ਉਹਨਾਂ ਮਨਮਾਨੀ ਦਾ ਪਰਦਾਫਾਸ਼ ਕਰਨ ਦਾ ਅੱਜ ਦੀ ਮੇਨ ਕਾਨਫਰੰਸ ਕਰਨ ਦਾ ਸਾਡਾ ਮਕਸਦ ਹੈ। ਮੈਂ ਦੱਸ ਦੇਣਾ ਚਾਹੁੰਦਾ ਕਿ ਆਰਟੀਈ, ਰਾਈਟ ਟੂ ਐਜੂਕੇਸ਼ਨ ਜਿਹੜਾ ਹੈ ਐਕਟ ਹੈ, ਉਹ ਸਾਨੂੰ ਅਧਿਕਾਰ ਦਿੰਦਾ ਹੈ ਸਾਡੇ ਬੱਚਿਆਂ ਨੂੰ, ਜਿਹੜੇ ਕਿ ਆਰਥਿਕ ਪੱਖੋਂ ਬੱਚੇ ਗਰੀਬ ਨੇ ਜਾਂ ਫਿਰ ਜਿਹੜੇ ਪੇਰੈਂਟਸ ਆਪਣੇ ਬੱਚਿਆਂ ਦੀ ਪੜ੍ਹਾਈ ਮਹਿੰਗੇ ਸਕੂਲ ਹੋਣ ਕਾਰਨ ਨਹੀਂ ਕਰਵਾ ਪਾ ਰਹੇ, ਉਹਨਾਂ ਵਾਸਤੇ ਕਿ ਆਪਣਾ ਐਜੂਕੇਸ਼ਨ ਜਿਹੜਾ ਹੈ ਇੱਕ ਐਸਾ ਰਾਈਟ ਹੈ ਜਿਹੜਾ ਕਿ ਮੌਲਿਕ ਅਧਿਕਾਰਾਂ ਦੇ ਵਿੱਚ ਸ਼ਾਮਿਲ ਹੈ। ਮੈਂ ਗੱਲ ਕਰਦਾ ਇਹ ਰੂਲ ਦੋ ਹਜ਼ਾਰ ਉੱਨੀ ਦੇ ਵਿੱਚ Right of Children to Free and Compulsory Education Act ਦੋ ਹਜ਼ਾਰ ਨੌਂ ਦੇ ਤਹਿਤ ਪੱਚੀ ਪਰਸੈਂਟ ਜਿਹੜਾ ਕੋਟਾ ਹੈ ਉਹਨਾਂ ਬੱਚਿਆਂ ਲਈ ਜਿਹੜੇ ਜ਼ਰੂਰਤਮੰਦ ਪਰਿਵਾਰ ਨੇ ਜਾਂ ਉਹ ਬੱਚੇ ਜਿਹੜੇ ਆਰਥਿਕ ਪੱਖੋਂ ਬਹੁਤ ਜ਼ਿਆਦਾ ਗਰੀਬ ਨੇ, ਉਹਨਾਂ ਵਾਸਤੇ ਇਹ ਕੋਟਾ ਹਰ ਇੱਕ ਪ੍ਰਾਈਵੇਟ ਸਕੂਲ, ਹਰ ਇੱਕ ਪ੍ਰਾਈਵੇਟ ਜਿਹੜੇ ਚੱਲ ਰਹੇ ਹੈ, ਅ, ਜਿਹੜੇ ਨਿੱਜੀ ਸਕੂਲ ਹੈ, ਉਹਨਾਂ ਵਿੱਚ ਇਹ ਡਿਕਲੇਅਰ ਕੀਤਾ ਹੋਇਆ ਹੈ। ਪਰ ਇਹ ਲਗਾਤਾਰ ਦੇਖਣ ਨੂੰ ਮਿਲਿਆ ਕਿ ਜਿਹੜੀਆਂ ਜਿਹੜੀਆਂ ਵੀ ਸਰਕਾਰਾਂ ਹੁਣ ਤੱਕ ਰਹੀਆਂ, ਉਹਨਾਂ ਨੇ ਕਿਸੇ ਨਾ ਕਿਤੇ ਸਰਕਾਰ ਦੇ ਨਾਲ ਮਿਲੀ ਭੁਗਤ ਕਰਕੇ ਜਾਂ ਕੋਈ ਨਾ ਕੋਈ ਵਜ੍ਹਾ ਏਦਾਂ ਦੀ ਬਣਾ ਕੇ ਜਾਂ ਜਿਹੜਾ ਆਰਟੀਕਲ ਜਿਹੜਾ ਕਿ ਰੂਲ ਕਰਦਾ ਹੈ ਸੱਤ ਬਟਾ ਚਾਰ, ਇਹ ਰੂਲ ਕੀ ਕਹਿੰਦਾ ਸੀਗਾ ਕਿ ਪਹਿਲਾਂ ਜਿਹੜੇ ਸਰਕਾਰੀ ਜਿੰਨੇ ਵੀ ਸਰਕਾਰੀ ਸਕੂਲ ਨੇ ਜਾਂ ਕੋਈ ਸੰਸਥਾਵਾਂ ਵਾਲੇ ਸਕੂਲ ਨੇ, ਉਹਨਾਂ ਸਕੂਲਾਂ ਦੇ ਵਿੱਚ ਜਦੋਂ ਕੋਟਾ ਪੂਰਾ ਹੋ ਜਾਏਗਾ, ਜਦੋਂ ਉਹਨਾਂ ਦੀਆਂ ਸੀਟਾਂ ਕੰਪਲੀਟ ਹੋ ਜਾਣਗੀਆਂ, ਉਸ ਤੋਂ ਬਾਅਦ ਪ੍ਰਾਈਵੇਟ ਸਕੂਲ ਜਿਹੜਾ ਹੈ ਉਹ ਪੱਚੀ ਪਰਸੈਂਟ ਜਿਹੜਾ ਫ੍ਰੀ ਕੋਟਾ ਹੈ, ਉਸ ਤੋਂ ਬਾਅਦ ਤੁਸੀਂ ਆਪਣੇ ਬੱਚੇ ਦਾ ਦਾਖਲਾ ਦੇ ਸਕਦੇ ਹੋ। ਲੇਕਿਨ ਇਹ ਜਿਹੜਾ ਕੰਡੈਮਡ ਕੀਤਾ ਹੈ, ਪਟੀਸ਼ਨਰ ਹੈ ਜਗਮੋਹਨ ਸਿੰਘ ਰਾਜੂ, ਜਿਨ੍ਹਾਂ ਨੇ ਇੱਕ ਪਟੀਸ਼ਨ ਪਾਈ ਸੀ ਇਸੇ ਰੂਲ ਦੇ ਮੁਤਾਬਿਕ ਕਿ ਰੂਲ ਜਿਹੜਾ ਸਤਾਈ ਰੂਲ ਜਿਹੜਾ ਹੈ ਸੱਤ ਬਟਾ ਚਾਰ, ਇਹ ਐਕਟ ਦੋ ਹਜ਼ਾਰ ਗਿਆਰਾਂ ਦੇ ਅਕੋਰਡਿੰਗ ਸੀਗਾ। ਇਹਨੂੰ ਜਿਹੜਾ ਕੰਡੈਮਟ ਕੀਤਾ ਹੈ ਜਸਟਿਸ ਸ਼ੀਲ ਜਿਹੜੇ ਨਾਗੂ ਹੈ ਉਹ, ਜਸਟਿਸ ਐਚ ਐਸ ਗਰੇਵਾਲ, ਉਹਨਾਂ ਨੇ ਇ- ਇਸ ਕੇਸ ਦੇ ਵਿੱਚ ਜਿਹੜਾ ਪੂਰੀ ਕੇਸ ਦੀ ਸੁਣਵਾਈ ਕੀਤੀ ਔਰ ਇਹਨਾਂ ਜਸਟਿਸ ਨੇ ਫਾਈਨਲ ਜਿਹੜਾ ਆਰਡਰ ਜਿਹੜਾ ਪਾਸ ਹੋਇਆ, ਇਹ ਉੱਨੀ ਫਰਵਰੀ ਦੋ ਹਜ਼ਾਰ ਪੱਚੀ ਨੂੰ ਆਰਡਰ ਪਾਸ ਹੁੰਦਾ ਹੈ। ਇਸ ਆਰਡਰ ਦੇ ਤਹਿਤ Punjab ਸਰਕਾਰ ਨੂੰ ਖਾਸ ਕਰਕੇ ਇਹ ਹਦਾਇਤ ਦਿੱਤੀ ਜਾਂਦੀ ਹੈ ਕਿ ਜਿੰਨੇ ਵੀ Punjab ਦੇ ਵਿੱਚ ਕੋਈ ਨਿੱਜੀ ਸਕੂਲ ਨੇ, ਕੋਈ ਪ੍ਰਾਈਵੇਟ ਸਕੂਲ ਨੇ, ਉਹਨਾਂ ਦੇ ਵਿੱਚ ਇਹ ਨਿਰਧਾਰਿਤ ਕੀਤਾ ਜਾਵੇ, ਇਹ ਫਾਈਨਲਾਈਜ਼ ਕੀਤਾ ਜਾਵੇ ਕਿ ਸੈਸ਼ਨ ਦੋ ਹਜ਼ਾਰ ਪੱਚੀ-ਦੋ ਹਜ਼ਾਰ ਛੱਬੀ, ਇਸ ਸੈਸ਼ਨ ਦੇ ਵਿੱਚ ਜਿਹੜੇ ਕਿ ਪੱਚੀ ਪਰਸੈਂਟ ਕੋਟਾ ਹੈ ਫ੍ਰੀ ਐਜੂਕੇਸ਼ਨ ਦੇ ਤਹਿਤ, ਉਹ ਬੱਚੇ ਜਿਹੜੇ ਲੋੜਵੰਦ ਪਰਿਵਾਰ ਹੈ ਜਾਂ ਜਿਹੜੇ ਗਰੀਬ ਬੱਚੇ, ਆਰਥਿਕ ਪੱਖੋਂ ਕਮਜ਼ੋਰ ਬੱਚੇ ਹੈ ਜਾਂ ਐਸਸੀ ਹੈ, ਐਸਟੀ ਹੈ, ਬੀਸੀ ਹੈ, ਇਸ ਕੈਟਾਗਰੀ ਦੇ ਜਿਹੜੇ ਬੱਚੇ ਹੈ ਜਾਂ ਕੋਈ ਅਨਾਥ ਬੱਚੇ ਹੈ, ਉਹਨਾਂ ਨੂੰ ਅਧਿਕਾਰ ਇਹ ਐਕਟ ਦਿੰਦਾ ਹੈ। ਔਰ ਇਹ ਹਾਈ ਕੋਰਟ ਨੇ ਕਿਹਾ ਕਿ ਹਰੇਕ ਪ੍ਰਾਈਵੇਟ ਸਕੂਲ, ਜਿੰਨੇ ਵੀ ਸਕੂਲ ਨੇ Punjab ਦੇ ਵਿੱਚ ਜਿਹੜੇ ਕਿ ਸੰਸਥਾਵਾਂ ਤੋਂ ਲਹਿਦਾ ਨੇ, ਉਹ ਸਾਰੇ ਸਕੂਲਾਂ ਨੂੰ ਸਖਤ ਸਖਤੀ ਨਾਲ ਇਹ ਆਰਡਰ ਦਿੱਤੇ ਹੈ ਕਿ ਇਹ ਆਰਡਰ ਜਿਹੜਾ ਹੈ ਇਹਨਾਂ ਨੂੰ ਮੰਨਣੇ ਪੈਣਗੇ। ਪੱਚੀ ਪਰਸੈਂਟ ਜਿਹੜਾ ਕੋਟਾ ਹੈ ਇਹਨਾਂ ਆਰਥਿਕ ਪੱਖੋਂ ਜਿਹੜੇ ਕਮਜ਼ੋਰ ਸਟੂਡੈਂਟ ਹੈ, ਇਹਨਾਂ ਨੂੰ ਹਰ ਹਾਲ ਦੇ ਵਿੱਚ ਦੇਣਾ ਪਏਗਾ। ਗੱਲ ਇਹ ਹੈ ਕਿ ਇਸ ਐਕਟ ਦੇ according, Right to Education Act ਦੇ ਅਕੋਰਡਿੰਗ ਇਹ ਰੂਲ ਦੋ ਹਜ਼ਾਰ ਨੌਂ ਤੋਂ ਹੀ ਲਾਗੂ ਹੋਇਆ ਹੈ ਕਿ ਦੋ ਹਜ਼ਾਰ ਗਿਆਰਾਂ ਦੇ ਵਿੱਚ ਇਹਨੂੰ ਜਿਹੜਾ ਫਾਈਨਲਾਈਜ਼ ਕੀਤਾ ਗਿਆ, ਬਟ ਇਹਦੇ ਉੱਪਰ ਕੋਈ ਗੌਰ ਨਹੀਂ ਫਰਮਾਇਆ ਜਾ ਰਿਹਾ।
ਜਿਹੜਾ ਪੱਚੀ ਪਰਸੈਂਟ ਕੋਟਾ ਹੈ, ਕਾਗਜ਼ਾਂ 'ਚ ਤਾਂ ਕਲੀਅਰ ਹੁੰਦਾ ਹੈ, ਕਾਗਜ਼ਾਂ 'ਚ ਦਿਖਾ ਦਿੰਦੇ ਆ, ਹਾਂਜੀ ਅਸੀਂ ਦੇ ਰਹੇ ਹਾਂ, ਕਰ ਰਹੇ ਹਾਂ, ਜਾਂ ਸਾਡੇ ਕੋਲ ਐਡਮਿਸ਼ਨਸ ਨਹੀਂ ਆ ਰਹੀਆਂ, ਪਰ ਇਹ ਸਰਾਸਰ ਝੂਠ ਸੀਗਾ। ਜਦੋਂ ਇਹ ਫਟਕਾਰ ਲਗਾਈ, ਇਹ ਪਟੀਸ਼ਨ ਜਗਮੋਹਨ ਸਿੰਘ ਰਾਜੂ ਜੀ ਨੇ ਪਾਈ ਕਿ Punjab ਦੇ ਵਿੱਚ ਸਿਰਫ ਇਕੱਲਾ ਦਿਖਾਵਾ ਕੀਤਾ ਜਾ ਰਿਹਾ ਹੈ, ਕਿਸੇ ਤਰ੍ਹਾਂ ਨਾਲ ਕੋਈ ਜਿਹੜੇ ਆਰਥਿਕ ਪੱਖੋਂ ਕਮਜ਼ੋਰ ਸਟੂਡੈਂਟ ਹੈ ਉਹਨਾਂ ਨੂੰ ਕੋਈ ਇਹਦਾ ਨਿੱਜੀ ਫਾਇਦਾ ਜਾਂ ਕੋਈ ਇਹਨਾਂ ਨੂੰ ਆਪਣਾ ਫਾਇਦਾ ਨਹੀਂ ਨਜ਼ਰ ਆਇਆ। ਤਾਂ ਇਹ ਫਟਕਾਰ ਲਾਉਂਦੇ ਹੋਏ ਹਾਈ ਕੋਰਟ ਨੇ ਫਾਈਨਲ ਆਪਣਾ ਫੈਸਲਾ ਸੁਣਾਤਾ ਹੈ। ਹੁਣ ਮੈਂ ਪੂਰੇ Punjab ਭਰ ਦੇ ਵਿੱਚ ਜਿੰਨੇ ਕੋਈ ਨਿੱਜੀ ਸਕੂਲ ਨੇ, ਪ੍ਰਾਈਵੇਟ ਸਕੂਲ ਨੇ, ਉਹਨਾਂ ਸਾਰਿਆਂ ਨੂੰ ਹੱਥ ਜੋੜ ਕੇ ਬੇਨਤੀ ਕਰਦਾ ਕਿ ਸਾਡੇ Punjab ਦੇ ਬੱਚੇ ਜਿਹੜੇ ਨੌਜਵਾਨ ਜਿਹੜੀ ਪੀੜ੍ਹੀ ਹੈ ਜਾਂ ਬੱਚੇ ਜਿਹੜੇ ਪੜ੍ਹਨਾ ਚਾਹੁੰਦੇ ਹੈ, ਉਹਨਾਂ ਅਧਿਕਾਰ ਪਲੀਜ਼ ਉਹਨਾਂ ਨੂੰ ਦਿੱਤਾ ਜਾਵੇ। ਹਾਈ ਕੋਰਟ ਨੇ ਵੀ ਤੁਹਾਨੂੰ ਜਿਹੜਾ ਸਖਤ ਨਿਰਦੇਸ਼ ਦਿੱਤੇ ਗਏ ਹੈ। Punjab ਗਵਰਨਮੈਂਟ ਨੇ, ਚਾਹੇ ਡਿਸਟ੍ਰਿਕਟ ਕੋਈ ਆਫੀਸਰਸ ਨੇ, ਚਾਹੇ Punjab ਲੈਵਲ ਦੇ ਕੋਈ ਆਫੀਸਰਸ ਨੇ, ਸਕੂਲ ਐਜੂਕੇਸ਼ਨ ਬੋਰਡ ਹੈ, ਉਹਨਾਂ ਸਾਰਿਆਂ ਤੱਕ ਚਿੱਠੀਆਂ ਕੱਢ ਚੁੱਕੇ ਹੈ ਕਿ ਇਹ ਜਿਹੜਾ ਰਾਈਟ ਹੈ, ਬਣਦਾ ਜਿਹੜਾ ਰਾਈਟ ਹੈ, ਇਹ ਹਰੇਕ ਬੱਚੇ ਨੂੰ ਮਿਲਣਾ ਚਾਹੀਦਾ ਹੈ। ਹੁਣ ਇਹ ਦੱਸ ਦੇਣਾ ਚਾਹੁੰਦੇ ਆ ਵੀ ਇਹ ਜਾਣਕਾਰੀ ਜਿਹੜੀ ਹਾਈ ਕੋਰਟ ਨੇ ਦਿੱਤੀ ਹੈ, ਇਹਦਾ ਫਾਇਦਾ ਆਪਾਂ ਕਿਵੇਂ ਲੈ ਸਕਦੇ ਹਾਂ। ਇੱਕ ਤਾਂ ਜਿਹੜਾ ਆਰਥਿਕ ਰੂਪ 'ਚ ਆਪਾਂ ਕਮਜ਼ੋਰ ਆ, ਉਹਦਾ ਸਰਟੀਫਿਕੇਟ ਨਾਲ ਲਗਾਉਣਾ ਜ਼ਰੂਰੀ ਹੈ। ਪਹਿਲੀ ਕਲਾਸ ਤੋਂ ਹੀ ਐਡਮਿਸ਼ਨ, ਪਹਿਲੀ ਕਲਾਸ ਤੋਂ ਜਿਹੜਾ ਬੱਚੇ ਦੀ ਐਡਮਿਸ਼ਨ ਹੋਊਗੀ, ਉਹ ਬੱਚਾ ਅੱਠਵੀਂ ਕਲਾਸ ਤੱਕ ਪ੍ਰਾਈਵੇਟ ਸਕੂਲ ਦੇ ਵਿੱਚ ਫ੍ਰੀ ਆਫ ਕੋਸਟ ਆਪਣੀ ਐਜੂਕੇਸ਼ਨ ਲੈ ਸਕਦਾ ਹੈ। ਕਿਸੇ ਤਰ੍ਹਾਂ ਦੀ ਉਹਨੂੰ ਕੋਈ ਫੀਸ ਨਹੀਂ ਦੇਣੀ ਪੈਣੀ, ਕੋਈ ਕਿਸੇ ਤਰ੍ਹਾਂ ਦੇ ਉਹਦੇ ਉੱਪਰ ਰੂਲ ਨਹੀਂ ਲਾਗੂ ਹੁੰਦਾ। ਆਰਟੀਈ ਦੀ ਐਪਲੀਕੇਸ਼ਨ ਹੈ, ਉਹ ਹਰ ਸਕੂਲ ਦੇ ਵਿੱਚ ਅਵੇਲੇਬਲ ਹੋਊਗੀ। ਉਹਨੂੰ ਤੁਸੀਂ ਜਿਹੜੀ ਇਹ ਭਰਨੀ ਹੈ ਆ, ਨਾਲ ਆਪਣੇ ਜਿਹੜੇ ਸਰਟੀਫਿਕੇਟ ਲਗਾ ਕੇ ਤੁਸੀਂ ਆਪਣੇ ਬੱਚਿਆਂ ਦੀ ਐਡਮਿਸ਼ਨ ਕਰਾ ਸਕਦੇ ਹੋ। ਮੈਂ ਫਿਰ ਦੁਹਰਾ ਰਿਹਾ ਕਿ ਛੇ ਸਾਲ ਤੋਂ ਲੈ ਕੇ ਚੌਦਾਂ ਸਾਲ ਦੇ ਬੱਚਿਆਂ ਨੂੰ ਇਹਦਾ ਲਾਹਾ ਮਿਲੇਗਾ। ਜਿਹੜੇ ਮਾਪੇ ਬੱਚੇ ਦੀ ਫਸਟ ਕਲਾਸ ਤੋਂ ਐਡਮਿਸ਼ਨ ਕਰਾਉਣਾ ਚਾਹੁੰਦੇ ਹੈ ਔਰ ਮਜਬੂਰ ਹੋਏ ਪਏ ਹੈ ਕਿ ਆਰਥਿਕ ਪੱਖੋਂ ਕਮਜ਼ੋਰ ਆ, ਅਸੀਂ ਆਪਣੇ ਬੱਚੇ ਨੂੰ ਨਹੀਂ ਪੜ੍ਹਾ ਪਾ ਰਹੇ, ਔਰ ਦੇਖਦੇ ਆ ਆਸ-ਪਾਸ ਔਰ ਲੋਕਾਂ ਦੇ ਵਿੱਚ ਦੇਖਦੇ ਆ ਕਿ ਇੰਨੇ ਮਹਿੰਗੇ ਮਹਿੰਗੇ ਸਕੂਲ ਹੈ, ਅਸੀਂ ਕਿਵੇਂ ਆਪਣੇ ਬੱਚੇ ਨੂੰ ਪੜ੍ਹਾਵਾਂਗੇ, ਤਾਂ ਇਹ ਰੂਲ ਆਪਣੇ ਸਾਰਿਆਂ ਲਈ ਲਾਗੂ ਹੁੰਦਾ ਕਿ ਜਿਹੜੇ ਆਰਥਿਕ ਪੱਖੋਂ ਲੋਕ ਕਮਜ਼ੋਰ ਨੇ, ਉਹ ਵੀਰ ਮੇਰੇ ਭੈਣ ਜਾ ਕੇ ਆਪਣੇ ਜਿਹੜੇ ਆ ਦਾਖਲ ਬੱਚਿਆਂ ਦਾ ਕਰਾ ਸਕਦੇ ਆ। ਹੋਰ ਇਹ ਵੀ ਤੁਹਾਨੂੰ ਦੱਸਣਾ ਚਾਹੁੰਦੇ ਆ ਕਿ ਕੋਈ ਵੀ ਸਕੂਲ ਅਗਰ ਇਹ ਕਾਨੂੰਨ ਦੀ ਉਲੰਘਣਾ ਕਰਦਾ ਹੈ, ਜੋ ਹਾਈ ਕੋਰਟ ਨੇ ਆਰਡਰ ਦਿੱਤੇ ਜਾਂਦੀ ਅਗਰ ਉਲੰਘਣਾ ਕਰਦਾ ਹੈ, ਉਹਨਾਂ ਉੱਪਰ ਬਣਦੀ ਕਾਨੂੰਨੀ ਕਾਰਵਾਈ ਵਾਸਤੇ ਮੈਂ ਦੀਪਕ ਸ਼ਰਮਾ ਤੁਹਾਡੇ ਨਾਲ ਹਰ ਹਾਲ ਮੋਢੇ ਨਾਲ ਮੋਢਾ ਲਾ ਕੇ ਖੜਾਂਗਾ। ਜਿੰਨੇ ਵੀ ਤੁਹਾਡੇ ਇੱਕ ਕਿਲੋਮੀਟਰ, ਦੋ ਕਿਲੋਮੀਟਰ ਦੇ ਦਾਇਰੇ ਦੇ ਵਿੱਚ ਸਕੂਲ ਆਉਂਦੇ ਆ, ਜਿਹੜਾ ਨਿਯਮ ਕਹਿੰਦਾ ਕਿ ਜਿਹੜਾ ਕੋਈ ਨਜ਼ਦੀਕ ਜਾਂ ਨੇਬਰਹੁੱਡ ਸਕੂਲ ਹੈ ਕੋਈ, ਉੱਥੇ ਤੁਸੀਂ ਆਪਣੇ ਬੱਚਿਆਂ ਦੀ ਐਡਮਿਸ਼ਨ ਕਰਾ ਸਕਦੇ ਹੋ। ਅੱਜ ਜਿਹੜਾ ਇਹ ਹਾਈ ਕੋਰਟ ਦੇ ਵਿੱਚ ਪਟੀਸ਼ਨ ਪਾਈ, ਉਸ ਪਟੀਸ਼ਨਰ ਦਾ ਮੈਂ ਜਿਹੜੇ ਉਰਫ ਰਾਜੂ ਜੀ ਨੇ, ਉਹਨਾਂ ਦਾ ਮੈਂ ਬਹੁਤ ਬਹੁਤ ਦਿਲੋਂ ਧੰਨਵਾਦ ਕਰਦਾ ਕਿ ਜਿਨ੍ਹਾਂ ਨੇ ਇਹ ਪਟੀਸ਼ਨ ਆਮ ਲੋਕਾਂ ਦੀ ਸੁਣਵਾਈ ਵਾਸਤੇ, ਸਟੂਡੈਂਟਸ ਦੀ ਸੁਣਵਾਈ ਵਾਸਤੇ ਰੱਖੀ ਔਰ ਹਾਈ ਕੋਰਟ ਨੇ ਮੋਹਰ ਲਾਉਂਦੇ ਹੋਏ ਇਹ ਫਾਈਨਲਾਈਜ਼ ਕੀਤਾ ਔਰ ਹੁਕਮ ਜਾਰੀ ਕੀਤੇ ਕਿ ਇਹਨੂੰ ਲਾਗੂ ਕੀਤਾ ਜਾਏ। ਹੁਣ ਗੱਲ ਆਉਂਦੀ ਹੈ ਕਿ ਅਗਰ ਸਕੂਲ ਕਹਿਣਾ ਨਹੀਂ ਮੰਨਦਾ ਜਾਂ ਅਗਰ ਸਕੂਲ ਤੁਹਾਡੇ ਨਾਲ ਆਨਾਕਾਨੀ ਕਰਦਾ ਤਾਂ ਤੁਸੀਂ ਕੀ ਕਰ ਸਕਦੇ ਹੋ? ਤਾਂ ਮੈਂ ਅੱਜ ਪ੍ਰੈਸ ਕਾਨਫਰੰਸ ਰਾਹੀਂ ਜਿਹੜੇ ਕਿ ਆਦੇਸ਼ ਜਾਰੀ ਹੋਏ ਹੈ, ਇਹ ਦੇਖੋ ਤੁਸੀਂ, ਇਹ ਟਾਈਪ ਕਰਕੇ ਹਾਈ ਕੋਰਟ ਦੇ ਆਰਡਰ ਤੁਸੀਂ ਕੱਢ ਸਕਦੇ ਹੋ। ਇਹਨਾਂ ਆਰਡਰਾਂ ਨੂੰ ਦਿਖਾ ਕੇ ਤੁਸੀਂ ਕਿਸੇ ਵੀ ਪ੍ਰਾਈਵੇਟ ਸਕੂਲ ਵਿੱਚ ਆਪਣੇ ਬੱਚੇ ਦੀ ਐਡਮਿਸ਼ਨ ਕਰਵਾ ਸਕਦੇ ਹੋ। ਮੈਂ ਇਹ ਦੱਸ ਦੇਣਾ ਚਾਹੁੰਦਾ ਕਿ ਇਹ ਜਿਹੜੀ ਸ਼ਰਤ ਹੈ ਕਿ ਤੁਹਾਡਾ ਬੱਚਾ ਅਗਰ ਪਹਿਲੀ ਕਲਾਸ ਦੇ ਵਿੱਚ ਐਡਮਿਸ਼ਨ ਲੈਂਦਾ ਹੈ ਤਾਂ ਉਹ ਅੱਠਵੀਂ ਕਲਾਸ ਤੱਕ ਫ੍ਰੀ ਦੇ ਵਿੱਚ ਪੜ੍ਹ ਸਕਦਾ ਹੈ। ਅਦਰਵਾਈਜ਼ ਕੋਈ ਚਾਹੇ ਕਿ ਮੈਂ ਆਪਣੇ ਬੱਚੇ ਨੂੰ ਸੈਕੰਡ ਕਲਾਸ ਜਾਂ ਫਿਫਥ ਕਲਾਸ ਜਾਂ ਫੋਰਥ ਕਲਾਸ ਜਾਂ ਵਿਚਲੀਆਂ ਕੋਈ ਕਲਾਸਾਂ 'ਚ ਕਰਾਉਣਾ ਚਾਹਾਂ, ਤਾਂ ਉਹਦੇ ਵਾਸਤੇ ਇਹ ਰੂਲ ਨਹੀਂ ਕਰਦਾ ਹੈ। ਇਸ ਕਰਕੇ ਉਹਨਾਂ ਮਾਪਿਆਂ ਵਾਸਤੇ ਜਿਹੜੇ ਹਲੇ ਬੱਚੇ ਛੇ ਸਾਲ ਦੇ ਨੇ, ਪੰਜ ਸਾਲ ਦੇ ਨੇ, ਆਪਣੇ ਬੱਚਿਆਂ ਨੂੰ ਐਡਮਿਸ਼ਨ ਕਰਾਉਣਾ ਚਾਹੁੰਦੇ ਆ, ਇਹ ਸਿਰਫ ਉਹਨਾਂ ਲਈ ਰੂਲ ਕਰਦਾ ਹੈ। ਔਰ ਹੁਣ Punjab ਨੂੰ ਲੋੜ ਹੈ ਕਿ ਆਪਾਂ ਆਪਣੇ ਬੱਚਿਆਂ ਨੂੰ ਜਿਹੜੇ ਮਰਜ਼ੀ ਸਕੂਲ 'ਚ ਪੜ੍ਹਾ ਸਕਦੇ ਹਾਂ, ਅੱਛੇ ਸਕੂਲ 'ਚ ਪੜ੍ਹਾ ਸਕਦੇ ਹਾਂ। ਬਿਲਕੁਲ ਇਹ ਦਿਮਾਗ 'ਚ ਕੱਢ ਦੇਣ ਦੀ ਲੋੜ ਹੈ ਕਿ ਆਪਾਂ ਕਿਸੇ ਸਰਕਾਰੀ ਸਕੂਲ ਦੇ ਵਿੱਚ ਆਪਾਂ ਬੱਚਿਆਂ ਨੂੰ ਪੜ੍ਹਾਈਏ। ਹਰ ਬੱਚੇ ਦੇ, ਹਰ ਮਾਂ-ਬਾਪ ਦੇ ਮਨ 'ਚ ਇਹ ਹੁੰਦਾ ਹੈ, ਇਹ ਖੁਆਬ ਹੁੰਦਾ ਹੈ ਕਿ ਮੈਂ ਆਪਣੇ ਬੱਚਿਆਂ ਨੂੰ ਜਿਵੇਂ ਕਿ ਬਾਕੀ ਪੇਰੈਂਟਸ ਇੰਨੇ ਮਹਿੰਗੇ ਮਹਿੰਗੇ ਸਕੂਲਾਂ 'ਚ ਪੜ੍ਹਾਉਂਦੇ ਆ, ਅਸੀਂ ਵੀ ਪੜ੍ਹਾਈਏ। ਪਰ ਆਰਥਿਕ ਪੱਖੋਂ ਇੰਨੇ ਕਮਜ਼ੋਰ ਹੋਣ ਦੇ ਬਾਵਜੂਦ ਕਈ ਮਾਂ-ਬਾਪ ਆਪਣੇ ਬੱਚਿਆਂ ਨੂੰ ਨਹੀਂ ਪੜ੍ਹਾ ਪਾਉਂਦੇ। ਮੈਂ ਰਿਜ਼ਲਟ ਦੇਖ ਰਿਹਾ, ਟਵੈਲਥ ਦਾ ਰਿਜ਼ਲਟ ਆਇਆ, ਟੈਂਥ ਦਾ ਰਿਜ਼ਲਟ ਆਇਆ, ਬੜੀ ਮਨ ਨੂੰ ਖੁਸ਼ੀ ਹੋਈ ਕਿ ਦੇਖੋ ਅੱਜ ਦੀਆਂ ਲੜਕੀਆਂ, ਅੱਜ ਦੇ ਨੌਜਵਾਨ ਪੀੜ੍ਹੀ ਨੱਬੇ ਨੱਬੇ, ਪਚਾਨਵੇਂ ਪਚਾਨਵੇਂ, ਅਠਾਨਵੇਂ ਅਠਾਨਵੇਂ ਪਰਸੈਂਟ ਨੰਬਰ ਲੈ ਕੇ ਆ ਰਹੇ ਹੈ। ਬੜੀ ਮਨ ਨੂੰ ਖੁਸ਼ੀ ਹੁੰਦੀ ਹੈ। ਪਰ ਜਦੋਂ ਉਹਨਾਂ ਨੇ ਸਕੂਲ ਵੇਖੇ ਹੈ, ਚਲੋ ਕਈ ਤਾਂ ਸਰਕਾਰੀ ਸਕੂਲ ਦੇ ਬੱਚੇ ਵੀ ਨੇ, ਪਰ ਕਈ ਜਿਹੜੇ ਅੱਛੇ ਸਕੂਲਾਂ ਦੇ ਵਿੱਚ ਪੜ੍ਹਾਈ ਲਿਖਾਈ ਕਰ ਲੈਂਦੇ ਨੇ, ਉਹਨਾਂ ਨੂੰ ਸਾਰੀ ਸੁਵਿਧਾਵਾਂ ਮਿਲਦੀਆਂ। ਪਰ ਕਈ ਬੱਚੇ ਜਿਹੜੇ ਰਹਿ ਜਾਂਦੇ, ਉਹਨਾਂ ਦੀ ਮਜਬੂਰੀ ਇਹ ਹੁੰਦੀ ਹੈ ਕਿ ਉਹਨਾਂ ਦੇ ਘਰ ਨੂੰ ਕੋਈ ਨਹੀਂ ਸਮਝਦਾ। ਸਰਕਾਰ ਨੇ ਇਹ ਫੈਸਲਾ ਹੁਣ ਲਿਆ, ਹਾਈ ਕੋਰਟ ਨੇ ਜੋ ਫੈਸਲਾ ਸੁਣਾਇਆ, ਲੋਕਾਂ ਦੇ ਹੱਕ ਦੇ ਵਿੱਚ ਫੈਸਲਾ ਸੁਣਾਇਆ, ਵਿਦਿਆਰਥੀਆਂ ਦੇ ਹੱਕ ਦੇ ਵਿੱਚ ਜੋ ਫੈਸਲਾ ਸੁਣਾਇਆ, ਮੈਨੂੰ ਬਹੁਤ ਖੁਸ਼ੀ ਹੋਈ ਹੈ ਇਸ ਫੈਸਲੇ ਦੇ ਉੱਪਰ। ਅਸੀਂ ਵੀ ਚਾਹੁੰਦੇ ਹਾਂ ਕਿ ਹਰ ਇੱਕ ਵਰਗ, ਚਾਹੇ ਕੋਈ ਗਰੀਬ ਹੈ, ਚਾਹੇ ਕੋਈ ਅਮੀਰ ਹੈ, ਚਾਹੇ ਕੋਈ ਜਾਤ ਪਾਤ ਦਾ ਹੈ, ਉੱਚ ਨੀਚ ਹੈ, ਹਰ ਕਿਸੇ ਨੂੰ ਇਹ ਮੌਕਾ ਮਿਲਣਾ ਚਾਹੀਦਾ ਹੈ ਕਿ ਜਿਹੜਾ ਰਾਈਟ ਟੂ ਐਜੂਕੇਸ਼ਨ ਹੈ, ਇਹਦੇ ਮੁਤਾਬਿਕ ਹਰ ਕੋਈ ਬੱਚਾ ਐਜੂਕੇਟ ਹੋਣਾ ਚਾਹੀਦਾ ਹੈ। ਅੱਜ ਜੇ ਗੱਲ ਕਰਦੇ ਹਾਂ, ਆਪਣਾ ਸਭ ਤੋਂ ਵੱਡਾ ਹਥਿਆਰ ਕੀ ਹੁੰਦਾ ਹੈ? ਅੱਜ ਦੀ ਡੇਟ ਦੇ ਵਿੱਚ ਅਗਰ ਇਨਸਾਨ ਦਾ ਕੋਈ ਸਭ ਤੋਂ ਵੱਡਾ ਹਥਿਆਰ ਹੈ, ਉਹ ਉਹਦੀ ਕਲਮ ਹੈ, ਉਹ ਉਹਦੀ ਯੋਗਤਾ ਹੈ, ਉਹਦੀ ਪੜ੍ਹਾਈ ਲਿਖਾਈ ਹੈ। ਜੇ ਤੁਹਾਡੇ ਕੋਲ ਨੌਲੇਜ ਹੈ, ਤੁਹਾਡੇ ਕੋਲ ਪੜ੍ਹਾਈ ਲਿਖਾਈ ਹੈ, ਤਾਂ ਤੁਸੀਂ ਦੇਸ਼ ਦੇ ਕਿਸੇ ਕੋਨੇ 'ਚ ਚਲੇ ਜਾਓ, ਤੁਹਾਡੇ ਅੰਦਰ ਉਹ ਯੋਗਤਾ ਹੋਊਗੀ ਕਿ ਤੁਸੀਂ ਆਪਣੇ ਆਪ ਨੂੰ ਇੱਕ ਨਵੀਂ ਜ਼ਿੰਦਗੀ ਦੇ ਸਕਦੇ ਹੋ, ਇੱਕ ਜ਼ਿੰਦਗੀ ਦੇ ਨਵੇਂ ਮੋੜ ਵਾਲੇ ਪਾਸੇ ਆਪਣੇ ਆਪ ਨੂੰ ਲੈ ਕੇ ਜਾ ਸਕਦੇ ਹੋ। ਇਸ ਕਰਕੇ ਐਜੂਕੇਸ਼ਨ is everything. ਅਗਰ ਤੁਸੀਂ ਚੰਗੇ ਪੜ੍ਹ ਲਿਖ ਜਾਓਗੇ ਤਾਂ ਮੈਂ ਕਹਿੰਦਾ ਹਰ ਤਰ੍ਹਾਂ ਦੇ ਮੁਕਾਮ ਆਪਾਂ ਹਾਸਲ ਕਰ ਸਕਦੇ ਹਾਂ। ਪਰ Punjab ਦੇ ਵਿੱਚ ਜਿਹੜਾ ਸਿੱਖਿਆ ਮਾਫੀਆ ਚੱਲਿਆ, ਪਿਛਲੀਆਂ ਸਰਕਾਰਾਂ ਦੇ ਵਿੱਚ ਇਹਨਾਂ ਨੇ ਇਹ ਚੀਜ਼ਾਂ ਲਾਗੂ ਨਹੀਂ ਕੀਤੀਆਂ। ਕਿਉਂ ਨਹੀਂ ਕੀਤੀਆਂ? ਕਿਉਂਕਿ ਕਿੰਨੇ ਪੋਲੀਟੀਸ਼ੀਅਨ ਸੀ ਜਿਨ੍ਹਾਂ ਦੇ ਆਪਣੇ ਸਕੂਲ ਸੀ, ਉਹ ਕਦੇ ਚਾਹੁੰਦੇ ਹੀ ਨਹੀਂ ਸੀ ਕਿ ਇਦਾਂ ਦਾ ਕੋਈ ਰੂਲ ਬਣੇ, ਅਸੀਂ ਪੱਚੀ ਪਰਸੈਂਟ ਬੱਚਿਆਂ ਨੂੰ ਕਾਹ ਤੋਂ ਪੜ੍ਹਾਈਏ। ਆਪਣੇ ਸਕੂਲ ਦੇ ਵਿੱਚ ਉਹਨਾਂ ਨੇ ਇਹ ਚੀਜ਼ ਲਾਗੂ ਹੋਣ ਨਹੀਂ ਦਿੱਤੀ। ਪਰ ਹੁਣ ਬੜੀ ਖੁਸ਼ੀ ਦੀ ਗੱਲ ਹੈ ਕਿ ਦੋ ਹਜ਼ਾਰ ਪੱਚੀ ਤੋਂ ਲਾਗੂ ਹੋ ਚੁੱਕਿਆ ਹੈ। ਅੱਗੇ ਆਉਣ ਵਾਲੇ ਸਮੇਂ ਦੇ ਵਿੱਚ ਆਪਾਂ ਆਪਣੇ ਬੱਚਿਆਂ ਨੂੰ ਪੱਚੀ ਪਰਸੈਂਟ ਕੋਟੇ ਦੇ ਜ਼ਰੀਏ ਚੰਗੇ ਸਕੂਲਾਂ ਦੇ ਵਿੱਚ, ਅੱਛੇ ਸਕੂਲਾਂ ਦੇ ਵਿੱਚ ਬਿਹਤਰੀਨ ਸਿੱਖਿਆ ਆਪਾਂ ਦਿਲਾ ਸਕਦੇ ਹਾਂ, ਦੇ ਸਕਦੇ ਹਾਂ। ਹੁਣ ਗੱਲ ਇਹ ਆਉਂਦੀ ਹੈ ਕਿ ਜਿਹੜੇ ਸਕੂਲ ਇਸ ਨੂੰ ਮਨਾਹੀ ਕਰਨ ਜਾਂ ਰੋਕਣ ਜਾਂ ਤੁਹਾਨੂੰ ਕਹਿਣ ਜਾਂ ਤੁਹਾਡੇ ਨਾਲ ਕੋਈ ਵੀ ਇਦਾਂ ਦੀ ਗੱਲਬਾਤ ਕਰਨ, ਤੁਸੀਂ ਮੇਰੇ ਨਾਲ ਸੰਪਰਕ ਕਰ ਸਕਦੇ ਹੋ। ਮੇਰਾ ਨੰਬਰ ਤੁਸੀਂ ਨੋਟ ਡਾਊਨ ਕਰ ਸਕਦੇ ਹੋ। ਮੇਰਾ ਨੰਬਰ ਹੈ ਸੱਤ ਅੱਠ ਤਿੰਨ ਸੱਤ ਜ਼ੀਰੋ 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 ਛੇ ਇੱਕ ਨੌਂ। ਦੀਪਕ ਸ਼ਰਮਾ ਮੇਰਾ ਨਾਮ ਹੈ। ਤੁਸੀਂ ਜਦੋਂ ਮੇਰੇ ਨਾਲ ਸੰਪਰਕ ਕਰਨਾ ਚਾਹੋ, ਸੰਪਰਕ ਕਰ ਸਕਦੇ ਹੋ। ਅਗਰ ਕਿਸੇ ਦੇ ਬੱਚੇ ਨੂੰ ਫ੍ਰੀ ਐਜੂਕੇਸ਼ਨ ਦਾ ਲਾਭ ਨਾ ਮਿਲੇ ਤਾਂ ਤੁਸੀਂ ਮੇਰੇ ਨਾਲ ਜਿਹੜਾ ਸੰਪਰਕ ਕਰ ਸਕਦੇ ਹੋ। ਔਰ ਇਹਨਾਂ ਸਕੂਲਾਂ ਨੂੰ ਸਾਫ਼ ਇਹ ਗੱਲ ਮੈਂ ਦੱਸ ਦੇਣਾ ਚਾਹੁੰਦਾ, ਇੰਟੀਮੇਟ ਕਰ ਦੇਣਾ ਚਾਹੁੰਦਾ ਕਿ ਆਰਡਰ ਤੁਹਾਡੇ ਤੱਕ ਪਹੁੰਚ ਚੁੱਕੇ ਹੈ।
ਮਿਨਿਸਟਰੀ ਵੱਲੋਂ ਵੀ ਤੁਹਾਡੇ ਕੋਲ ਆਰਡਰ ਪਹੁੰਚ ਚੁੱਕੀ ਹੈ। ਜੇ ਤੁਸੀਂ ਉਲੰਘਣਾ ਕਰੋਗੇ ਤਾਂ ਪਬਲਿਕ ਦੇ ਨਾਲ ਮੈਂ ਖੜਿਆ, ਵਿਦਿਆਰਥੀਆਂ ਨਾਲ ਮੈਂ ਖੜਾ, ਮੈਂ ਕਿਸੇ ਨੂੰ ਵੀ ਪੜ੍ਹਾਈ ਤੋਂ ਵਾਂਝਾ Punjab ਦੇ ਵਿੱਚ ਰਹਿਣ ਨਹੀਂ ਦਿਆਂਗਾ। ਔਰ ਨਾਲੇ ਵੀ ਗੱਲ ਦੱਸ ਦੇਣਾ ਚਾਹੁੰਦਾ, ਹੁਣ ਜਿੰਨਾ ਤੁਸੀਂ ਕਰਨਾ ਸੀ ਕਰ ਲਿਆ, ਅੱਗੇ ਤੋਂ ਤੁਸੀਂ ਇਹ ਗਲਤੀ ਨਹੀਂ ਕਰੋਗੇ। ਜਿਹੜਾ ਸਕੂਲ ਵੀ ਕੋਈ ਗਲਤੀ ਕਰੇਗਾ, ਖਾਮਿਆਜ਼ਾ ਉਹਨੂੰ ਭੁਗਤਣਾ ਪਏਗਾ। ਮੈਨੂੰ ਹਾਈ ਕੋਰਟ ਤੱਕ ਜਾਣਾ ਪਵੇ, ਸੁਪਰੀਮ ਕੋਰਟ ਤੱਕ ਜਾਣਾ ਪਵੇ, ਮੈਂ ਜਾਊਂਗਾ, ਬੱਚਿਆਂ ਨੂੰ ਉਹਨਾਂ ਦਾ ਹੱਕ ਮੈਂ ਦਿਲਾਊਂਗਾ। ਇੰਨੇ ਹੀ ਆਪ ਸਭ ਨੂੰ ਮੈਂ ਬੇਨਤੀਆਂ ਕਰਦਾ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।
ਇਸ ਸੰਬੰਧ ਦੇ ਵਿੱਚ ਲਾਭ ਲੈਣ ਲਈ ਸਟੂਡੈਂਟਾਂ ਨੂੰ ਕੀ ਫਾਰਮੈਲਿਟੀ, ਆਮਦਨੀ ਸਰਟੀਫਿਕੇਟ ਵਗੈਰਾ ਜਾਂ ਕੀ ਕੀ ਫਾਰਮੈਲਿਟੀ ਦੀ ਜ਼ਰੂਰਤ?
ਇੱਕ ਤਾਂ ਜਿਹੜੇ ਪੇਰੈਂਟਸ ਹੈ, ਉਹਨਾਂ ਨੂੰ ਆਪਣਾ ਆਮਦਨੀ ਸਰਟੀਫਿਕੇਟ ਦਿਖਾਉਣਾ ਪਏਗਾ ਕਿ ਜਿੰਨਾ ਪੇਰੈਂਟਸ ਦੀ ਲੱਖ ਰੁਪਏ ਤੋਂ ਘੱਟ ਇਨਕਮ ਹੈ, ਉਹ ਬੱਚਿਆਂ ਲਈ ਉਹ ਬੱਚ- ਅਹ ਉਹ ਆਪਣੇ ਬੱਚਿਆਂ ਲਈ ਅਪਲਾਈ ਕਰ ਸਕਦੀ ਹੈ। ਨਾਲ ਹੀ ਅ, ਜਿਹੜਾ ਆਰਟੀਈ ਦੀ ਇੱਕ ਐਪਲੀਕੇਸ਼ਨ ਹੈ, ਉਹ ਸਕੂਲਾਂ ਦੇ ਵਿੱਚ ਤੁਹਾਨੂੰ ਆਮ ਮਿਲ ਜੂਗੀ। ਉਹਦੇ ਤਹਿਤ ਤੁਸੀਂ ਸਾਰੀ ਫਿਲਅਪ ਕਰਕੇ ਇਹ ਜਿਹੜੀ ਸੀਟ ਆਪਣੀ ਰਾਖਵੀਂ ਕਰ ਸਕਦੇ ਹੋ।
ਸ਼ਰਮਾ ਜੀ, ਕੀ ਲੱਗਦਾ ਹੈ, ਸਹਿਮਤ ਹੋਣਗੇ ਪ੍ਰਾਈਵੇਟ ਸਕੂਲ ਜਿੱਥੇ ਇੰਨੀਆਂ ਮੋਟੀਆਂ ਫੀਸਾਂ ਲਈਆਂ ਜਾਂਦੀਆਂ?
ਜੇ ਦੇਖੋ, ਸਕੂਲ ਮਾਫੀਆ ਤਾਂ ਚੱਲ ਰਿਹਾ ਪੂਰੇ Punjab 'ਚ, ਆਪਾਂ ਆਮ ਦੇਖ ਰਹੇ ਹਾਂ, ਚਾਹੇ ਉਹ ਕਿਤਾਬਾਂ ਦੀ ਗੱਲ ਹੈ, ਚਾਹੇ ਉਹ ਡਰੈਸਸ ਦੀ ਗੱਲ ਹੈ, ਦੁਕਾਨਦਾਰੀ ਆਪ ਬਣਾਈ ਹੋਈ ਸਾਰੇ ਸਕੂਲਾਂ ਨੇ। ਅੱਜ ਸਕੂਲਾਂ ਦੇ ਖਿਲਾਫ ਜੇ ਆਪਾਂ ਨਹੀਂ ਖੜਾ ਹੋਵਾਂਗੇ ਤਾਂ ਆਉਣ ਵਾਲੇ ਟਾਈਮ ਦੇ ਵਿੱਚ ਆਪਾਂ ਆਪਣੇ ਬੱਚਿਆਂ ਨੂੰ ਨਹੀਂ ਪੜ੍ਹਾ ਸਕਦੇ। ਇਹ ਪੱਚੀ ਪਰਸੈਂਟ ਦਾ ਜਿਹੜਾ ਕੋਟਾ ਹੈ, ਇਹ ਆਪਣਾ ਅਧਿਕਾਰ ਹੈ, ਮੌਲਿਕ ਅਧਿਕਾਰ ਹੈ।
ਆਪਣਾ ਪਛ ਆਪਣਾ ਪਛੜਾ ਇਲਾਕਾ ਹੈ,
ਸ਼ਰਮਾ ਜੀ।
ਹਾਂਜੀ।
ਲੋਕਾਂ ਨੂੰ ਘੱਟ ਨੌਲੇਜ ਹੈ, ਠੀਕ ਕਾਨੂੰਨ ਕਾਨੂੰਨ ਦੇ ਮੁਤਾਬਕ ਇਹ ਐਕਟ ਜਾਰੀ ਹੋ ਚੁੱਕਿਆ ਆਰਟੀਈ ਦਾ।
ਬਿਲਕੁਲ।
ਇਹ ਕੀ ਇਸ ਇਹ ਇੰਗਲਿਸ਼ ਦੇ ਵਿੱਚ ਲੋਕਾਂ ਨੂੰ ਇਸ ਦੀ ਜਾਣਕਾਰੀ ਨਹੀਂ, ਤੁਸੀਂ ਦੱਸਿਆ ਕਿ ਨਹੀਂ ਸਮਝ ਆਈ, ਕੀ ਇਸ ਨੂੰ ਬਰੀਫ ਕਰਕੇ ਪੰਜਾਬੀ ਵਿੱਚ ਪਾ ਕੇ ਲੋਕਾਂ ਨੂੰ ਜਾਗਰੂਕ ਕਰਨ ਦੀ ਕੋਸ਼ਿਸ਼ ਕਰੋਗੇ?
ਮੈਂ ਮੈਂ ਜੀ ਬਿਲਕੁਲ ਜੀ, ਮੈਂ ਤੁਹਾਨੂੰ ਨਾ ਬਿਲਕੁਲ ਪੰਜਾਬੀ ਚ ਸਮਝਾ ਦੇਣਾ ਚਾਹੁੰਦਾ, ਜਿਹੜੀ ਇੰਗਲਿਸ਼ ਦੇ ਵਿੱਚ ਸਾਰੀ ਗੱਲਬਾਤ ਹੈ, ਕਿ ਇਹ ਜਿਹੜੀ ਪਟੀਸ਼ਨ ਹੈ, ਇਹ ਪਾਈ ਸੀ ਜਗਮੋਹਨ ਸਿੰਘ ਰਾਜੂ ਜਿਨ੍ਹਾਂ ਦਾ ਨਾਮ ਹੈ, ਉਹਨਾਂ ਵੱਲੋਂ ਪਾਈ ਗਈ ਹੈ।
ਇਹਦਾ ਪੰਪਲੇਟ ਬਣਾ ਕੇ।
ਔਰ ਇਹ ਰੂਲ ਰੂਲ ਜਿਹੜਾ ਹੈ ਸੱਤ ਬਟਾ ਚਾਰ ਆਫ Punjab ਰੂਲ ਦੋ ਹਜ਼ਾਰ ਗਿਆਰਾਂ ਦੇ ਮੁਤਾਬਿਕ ਸੀ ਕਿ ਪਹਿਲਾਂ ਸਰਕਾਰੀ ਜਿਹੜੇ ਸਕੂਲ ਸੀਗੇ, ਉਹਨਾਂ ਦੀਆਂ ਸੀਟਾਂ ਪੂਰੀਆਂ ਹੋਣਗੀਆਂ, ਫਿਰ ਹੀ ਪ੍ਰਾਈਵੇਟ ਸਕੂਲਾਂ ਦੇ ਵਿੱਚ ਪੱਚੀ ਪਰਸੈਂਟ ਕੋਟਾ ਜਿਹੜਾ ਲਿਆ ਜਾਏਗਾ। ਪਰ ਉਹਨੂੰ ਕੰਡੈਮਡ ਕਰਦੇ ਹੋਏ ਇੱਥੇ ਚੀਫ ਜਸਟਿਸ ਸ਼ੀਤਲ ਨਾਗੂ ਜੀ ਅਤੇ ਜਸਟਿਸ ਐਚ ਐਸ ਗਰੇਵਾਲ ਜੀ, ਇਹਨਾਂ ਵੱਲੋਂ ਇਹ ਜਿਹੜਾ ਸਟੇਟਸ ਆਇਆ ਫਾਈਨਲੀ। ਔਰ ਇਹ ਜਿਹੜਾ ਸਟੇਟਸ ਕੀ ਕਹਿ ਰਿਹਾ ਹੈ ਕਿ ਜਿਹੜੇ ਫਰਵਰੀ ਉੱਨੀ ਤੋਂ, ਦੋ ਹਜ਼ਾਰ ਪੱਚੀ ਫਰਵਰੀ ਉੱਨੀ ਤੋਂ ਇਹਨਾਂ ਨੇ ਫਾਈਨਲ ਡਿਸੀਜਨ ਜਿਹੜਾ ਦਿੱਤਾ ਹੈ, Punjab ਸਰਕਾਰ ਨੂੰ ਹਦਾਇਤ ਜਾਰੀ ਕੀਤੀ ਹੈ ਕਿ ਹੁਣ ਸੱਤ ਬਟਾ ਜਿਹੜੀ ਚਾਰ ਰੂਲ ਕਰਦਾ ਸੀਗਾ ਐਕਟ ਦੋ ਹਜ਼ਾਰ ਉੱਨੀ ਦੇ ਮੁਤਾਬਿਕ, ਉਹਨੂੰ ਬਿਲਕੁਲ ਖਤਮ ਕੀਤਾ ਜਾਂਦਾ ਹੈ। ਉਹਦੇ ਮੁਤਾਬਿਕ ਜਿਹੜੀ ਪਾਬੰਦੀਆਂ ਲਾਈ ਗਈਆਂ, ਉਹਨੂੰ ਖਤਮ ਕੀਤਾ ਜਾਂਦਾ ਹੈ। ਹੁਣ ਐਦਾਂ ਦਾ ਰੂਲ ਨਹੀਂ ਹੋਏਗਾ ਕਿ ਪਹਿਲਾਂ ਸਰਕਾਰੀ ਕੋਟਾ ਪੂਰਾ ਹੋਵੇ, ਫਿਰ ਪ੍ਰਾਈਵੇਟ ਲਏਗਾ। ਤੁਹਾਨੂੰ ਇੱਕੋ ਹੀ ਗੱਲ ਕਹਿ ਸਕਦੇ ਹੈ ਜਿਹੜੇ ਪ੍ਰਾਈਵੇਟ ਸਕੂਲ ਕਹਿਣਗੇ ਕਿ ਸਰਕਾਰੀ ਸਕੂਲ ਨੇ, ਤੁਸੀਂ ਪਹਿਲਾਂ ਉੱਥੇ ਹੀ ਜਾਓ, ਜਦੋਂ ਉੱਥੇ ਕੋਟਾ ਪੂਰਾ ਹੋ ਗਿਆ ਫਿਰ ਸਾਡੇ ਕੋਲ ਆਓ। ਤਾਂ ਐਦਾਂ ਦਾ ਰੂਲ ਪੂਰਾ ਕੰਡਕਟ ਕਰਤਾ ਗਿਆ। ਮੈਂ ਇਹ ਗੱਲ ਕਰਨਾ, ਫੋਟੋ ਤੁਸੀਂ ਲੈ ਸਕਦੇ ਹੋ ਔਰ ਜਾਂ ਤੁਸੀਂ ਆਪ ਵੀ ਗੂਗਲ ਦੇ ਵਿੱਚ ਸਰਚ ਕਰ ਸਕਦੇ ਹੋ ਕਿ ਫਾਈਨਲ ਡਿਸੀਜਨ ਜਿਹੜਾ ਕੀ ਆਇਆ। ਤਾਂ ਇਹ ਫਾਈਨਲ ਡਿਸੀਜਨ ਦੇ ਮੁਤਾਬਿਕ ਜਿਹੜਾ ਰੂਲ ਸੀਗਾ ਕਿ ਸੱਤ ਬਟਾ ਚਾਰ, ਉਹ ਇਹ ਕਹਿੰਦਾ ਸੀਗਾ ਕਿ ਪਹਿਲਾਂ ਤੁਸੀਂ ਸਰਕਾਰੀ ਫਿਲਅਪ ਹੋ ਜਾਣ, ਉਸ ਤੋਂ ਬਾਅਦ ਜਾ ਕੇ ਤੁਸੀਂ ਪ੍ਰਾਈਵੇਟ ਸਕੂਲਾਂ 'ਚ ਭਰਤੀ ਹੋ ਸਕਦੇ ਹੋ। ਲੇਕਿਨ ਇਹ ਪੂਰੀ ਤਰ੍ਹਾਂ ਰੂਲ ਜਿਹੜਾ ਖਤਮ ਕਰਕੇ ਹੁਣ ਇਹ ਹੁਕਮ ਜਾਰੀ ਹੋਇਆ Punjab ਸਰਕਾਰ ਨੂੰ, ਉਹ ਸਿੱਖਿਆ ਬੋਰਡ ਨੂੰ, ਕਿ Punjab ਦੇ ਵਿੱਚ ਪੱਚੀ ਪਰਸੈਂਟ ਵਾਲਾ ਜਿਹੜਾ ਕੋਟਾ ਉਹ ਲਾਗੂ ਕੀਤਾ ਜਾਵੇ, ਹਰ ਨਿੱਜੀ ਸਕੂਲ ਵਾਸਤੇ ਹੈ।
ਹਰ ਇੱਕ ਨ- ਨਿੱਜੀ ਸਕੂਲ ਵਾਸਤੇ ਇਹ ਰੂਲ ਲਾਗੂ ਹੋਇਆ ਹੈ। ਉਹ ਪੱਚੀ ਪਰਸੈਂਟ ਕੋਟਾ ਜਿਹੜਾ ਸਕੂਲ ਮਨਾਹੀ ਕਰੇ, ਕੁਤਾਹੀ ਕਰੇ, ਉਹਦੇ ਉੱਪਰ Punjab ਐਜੂਕੇਸ਼ਨ ਬੋਰਡ ਦਾ ਜਿਹੜਾ ਹੈ, ਜਿਵੇਂ ਆਪਾਂ ਕਹਿੰਦੇ ਆ ਵੀ ਹੁਣ ਪੀਲਾ ਪੰਜਾ ਚੱਲਦਾ ਪਿਆ ਤਾਂ ਉਹਨਾਂ ਦਾ ਪੀਲਾ ਪੰਜਾ ਚੱਲੇਗਾ।
ਅਹ ਸ਼ਰਮਾ ਜੀ, ਇੱਕ ਚੀਜ਼ ਹੋਰ ਹੈ।
ਜੇ ਕਿਸੇ
ਹਾਂਜੀ।
ਸਕੂਲ ਇਹ ਤਾਂ ਵਿੱਦਿਆ ਦੀ ਗੱਲ ਆ ਗਈ। ਜਿਹੜੇ ਬੱਚੇ ਸਕੂਲਾਂ ਦੇ ਵਿੱਚ ਹੁਣ ਗਰਮੀ ਟੈਂਪਰੇਚਰ ਕਿੰਨਾ ਹੈਗਾ, ਕੋਈ ਏਸੀ ਨਹੀਂ ਹੈਗੇ, ਕੋਈ ਸੇਫਟੀ ਨਹੀਂ ਹੈਗੀ। ਵੈਨਾਂ ਦੀ ਗੱਲ ਕਰ ਰਿਹਾ ਹੈਗਾ ਤੇ ਵੈਨਾਂ ਦੇ ਵਿੱਚ ਇਦਾਂ ਕੁਕੜੀਆਂ ਵਾਂਗੂ ਤਾੜੇ ਹੁੰਦੇ ਆ ਬੱਚੇ, ਐਕਸਪਾਇਰ ਤੱਕ ਵੈਨਾਂ ਸਕੂਲ ਲੈ ਕੇ ਫਿਰਦੇ ਆ। ਉਹਦਾ ਕੀ ਉਹਦਾ ਹੋਊਗਾ?
ਜਿਹੜਾ ਤਾਂ ਜਿਹੜਾ ਤਾਂ ਐਜੂਕੇਸ਼ਨ ਬੋਰਡ ਵੱਲੋਂ ਕੋਈ ਵੀ ਸਕੂਲ ਨੂੰ ਅਗਰ ਅਥਾਰਟੀ ਦਿੱਤੀ ਜਾਂਦੀ ਹੈ, ਲਾਇਸੈਂਸ ਦਿੱਤਾ ਜਾਂਦਾ ਹੈ, ਤਾਂ ਉਹਦੇ ਵਿੱਚ ਸ਼ਰਤਾਂ ਹੁੰਦੀਆਂ ਬੱਚੇ ਦੀ ਸੇਫਟੀ ਨੂੰ ਲੈ ਕੇ। ਉਹਦੇ ਵਿੱਚ ਹਰ ਰੂਲ ਐਂਡ ਰੈਗੂਲੇਸ਼ਨ ਜਿਹੜਾ ਸਾਫ਼-ਸਾਫ਼ ਉਹਦੇ 'ਚ ਨਿਸ਼- ਦਿਸ਼ਾ ਨਿਰਦੇਸ਼ ਦਿੱਤੇ ਜਾਂਦੇ ਹੈ ਕਿ ਤੁਸੀਂ ਸਕੂਲ ਦੇ ਵਿੱਚ ਕਿਹੜੇ ਸੇਫਟੀ ਪਰਪਸ ਹੈ ਉਹ ਲਾਗੂ ਹੋਣਗੇ, ਤਾਂ ਹੀ ਤੁਹਾਨੂੰ ਜਿਹੜਾ ਸਰਟੀਫਿਕੇਟ ਮਿਲੇਗਾ, ਤਾਂ ਹੀ ਤੁਸੀਂ ਇਹ ਸਕੂਲ ਜਿਹੜਾ ਚਲਾ ਸਕੋਗੇ। ਪਰ ਇਹ ਗੱਲ ਬਿਲਕੁਲ ਸੱਚ ਹੈ, ਇਹ ਹਕੀਕਤ ਹੈ, ਜੋ Punjab ਦੇ ਵਿੱਚ ਆਪਾਂ ਮਾਹੌਲ ਦੇਖ ਰਹੇ ਹਾਂ ਕਿ ਜਿਹੜੀਆਂ ਬੱਸਾਂ ਜਾ ਰਹੀਆਂ, ਜਿਹੜਾ ਵੈਨਾਂ ਜਾ ਰਹੀਆਂ, ਉਹਨਾਂ 'ਚ ਕੋਈ ਰੱਖਿਆ ਨਹੀਂ, ਕੋਈ ਐਦਾਂ ਦੇ ਇੰਤਜ਼ਾਮਾਤ ਨਹੀਂ ਹੈਗੇ। ਸਕੂਲ ਦੇ ਵਿੱਚ ਵੀ ਜੇ ਗੱਲ ਕਰੀਏ, ਜਿੰਨੇ ਐਡੇ ਮਹਿੰਗੇ ਮਹਿੰਗੇ ਸਕੂਲ ਨੇ, ਫੀਸਾਂ ਮੋਟੀਆਂ-ਮੋਟੀਆਂ ਲੈ ਰਹੇ, ਪਰ ਪ- ਪੱਖੇ ਥੱਲੇ ਬੱਚੇ ਪੜ੍ਹ ਰਹੇ ਆ, ਏਸੀ ਦਾ ਕੋਈ ਪ੍ਰਬੰਧ ਨਹੀਂ ਹੈਗਾ। ਇਹਨਾਂ ਦੇ ਉੱਪਰ ਜੇ ਨਕੇਲ ਕੱਸਣੀ ਆਪਾਂ ਸਾਰਿਆਂ ਨੂੰ ਤਾਂ ਰਲ ਮਿਲ ਕੇ ਚੱਲਣਾ ਪਏਗਾ। ਸਕੂਲ ਦੇ ਜਿੰਨੇ ਪੇਰੈਂਟਸ ਹੈ, ਉਹਨਾਂ ਸਾਰਿਆਂ ਨੂੰ ਇੱਕ ਗਰੁੱਪ ਬਣਾ ਕੇ, ਆਪਣੀ ਇੱਕ ਯੂਨੀਅਨ ਬਣਾ ਕੇ ਇਹਨਾਂ ਸਕੂਲਾਂ ਦੇ ਉੱਪਰ ਪੂਰੀ ਤਰ੍ਹਾਂ ਕੰਟਰੋਲ ਕਰਨਾ ਪਏਗਾ ਔਰ ਆਪ ਜਾ ਕੇ ਚੈੱਕ ਕਰਨਾ ਪਏਗਾ, ਔਰ ਜਿਹੜੇ ਇੱਥੋਂ ਦੇ ਐਜੂਕੇਸ਼ਨ ਮਿਨਿਸਟਰ ਹੈ, ਉਹਨਾਂ ਨੂੰ ਵੀ ਇਹਨਾਂ ਦੇ ਉੱਪਰ ਫੈਸਲਾ ਲਾਣਾ ਪਏਗਾ ਕਿ ਇਹ ਚੀਜ਼ ਲਾਗੂ ਕਰਨੀ ਪਏਗੀ। ਜਿਹੜਾ ਸਕੂਲ ਇਹਨਾਂ ਨਿਯਮਾਂ ਦੇ ਤਹਿਤ ਨਹੀਂ ਚੱਲੇਗਾ, ਉਹਨਾਂ ਦੀ ਮਾਨਤਾ ਰੱਦ ਕਰਤੀ ਜਾਏਗੀ। ਜੇਕਰ ਇਦਾਂ ਕਰਦੇ ਹੈ ਤਾਂ ਮੈਂ ਕਹਿੰਦਾ Punjab ਦੇ ਵਿੱਚ ਇੱਕ ਨਵੀਂ ਕ੍ਰਾਂਤੀ ਆਊਗੀ, ਸਿੱਖਿਆ ਦਾ ਇੱਕ ਨਵਾਂ ਮਾਡਲ ਬਣੇਗਾ।
ਕਈ ਲੋਕ ਕਈ ਲੋਕੀ ਸਕੂਲ ਜਾ ਕੇ ਇਹ ਗੱਲਾਂ ਕਰਨ ਤੋਂ ਅਸਮਰਥ ਹੁੰਦੇ ਨੇ, ਕਿ ਤੁਹਾਡੇ ਕੋਲ ਪਹੁੰਚ ਕਰਕੇ ਤੁਹਾਡੇ ਨਾਲ ਐਡਮਿਸ਼ਨ ਕਰਾ ਸਕਦੇ ਨੇ?
ਮੈਂ ਦੀਪਕ ਸ਼ਰਮਾ ਖੜਾ, ਮੇਰੇ ਨਾਲ ਸਾਰੀ ਮੇਰੀ ਟੀਮ ਖੜੀ ਹੈ। ਤੁਸੀਂ ਜਦੋਂ ਆਉਣਾ ਹੈ, ਸਾਡੇ ਨਾਲ ਸੰਪਰਕ ਕਰੋ। ਜਿਹੜੇ ਲੋੜਵੰਦ ਪਰਿਵਾਰ ਨੇ, ਜਿਹੜੇ ਚਾਹੁੰਦੇ ਆ ਕਿ ਅਸੀਂ ਆਪਣੇ ਬੱਚਿਆਂ ਨੂੰ ਇਸ ਪੱਚੀ ਪਰਸੈਂਟ ਕੋਟੇ ਦੇ ਵਿੱਚ ਐਡਮਿਸ਼ਨ ਕਰਾਉਣੀ ਹੈ, ਜਿਹੜੇ ਤੁਹਾਨੂੰ ਸਰਟੀਫਿਕੇਟ ਦੱਸੇ ਉਹ ਨਾਲ ਲੈ ਕੇ ਆਓ, ਮੈਂ ਤੁਹਾਡੀ ਐਡਮਿਸ਼ਨ ਕਰਾਉਣ ਨੂੰ ਤਿਆਰ।
ਕੀ ਤੁਹਾਡੇ ਦਫ਼ਤਰ ਦਾ ਐਡਰੈਸ ਹੈ, ਕਿੱਥੇ ਆ ਕੇ ਤੁਹਾਨੂੰ ਮਿਲਣਾ?
ਦੀਪਕ ਸ਼ਰਮਾ ਫਾਰਮ ਹਾਊਸ, ਜਦੋਂ ਮਰਜ਼ੀ Guruharsahai ਆਓ। ਮੇਰਾ ਦਫ਼ਤਰ ਹਰ ਕਿਸੇ ਨੂੰ ਪਤਾ ਹੈ Guruharsahai ਕਿੱਥੇ ਹੈ। ਤੁਸੀਂ ਆ ਸਕਦੇ ਹੋ, ਨਾਮ ਲੈ ਕੇ ਤੁਸੀਂ ਪਹੁੰਚੋ। ਮੇਰੀ ਟੀਮ ਤਿਆਰ ਬਰ ਤਿਆਰ ਹੈ। ਹਰ ਪਿੰਡ ਦੇ ਵਿੱਚ ਮੇਰੇ ਜਿਹੜੇ ਹੈ ਅ, ਯਾਰ ਦੋਸਤ ਮਿੱਤਰ ਬੈਠੇ ਹੈ, ਪੂਰੀ ਟੀਮ ਬੈਠੀ ਹੈ। ਤੁਹਾਡਾ ਸਹਿਯੋਗ ਹਰ ਹਾਲ ਕੀਤਾ ਜਾਏਗਾ। ਔਰ ਇਹ ਸਿਰਫ ਕੱਲਾ Guruharsahai ਨਹੀਂ, ਪੂਰੇ Punjab ਭਰ ਦੇ ਵਿੱਚ ਜਿੱਥੇ ਵੀ ਲੋੜ ਮਹਿਸੂਸ ਹੁੰਦੀ ਹੈ, ਮੈਂ ਤੁਹਾਡੇ ਨਾਲ ਖੜਾ। ਧੰਨਵਾਦ ਜੀ।